ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ ਦੀ ਕਾਨੂੰਨੀ ਗਰੰਟੀ ਲਈ 24 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਵਿਗੜ ਗਈ ਹੈ। ਡੱਲੇਵਾਲ ਵੀਰਵਾਰ ਸਵੇਰੇ ਅਚਾਨਕ ਬੇਹੋਸ਼ ਹੋ ਗਏ, ਉਹਨਾਂ ਨੂੰ ਉਲਟੀ ਵੀ ਆਈ। ਰਿਪੋਰਟ ਮਿਲਦਿਆਂ ਹੀ ਪੁਲਿਸ ਦੇ ਅਧਿਕਾਰੀ ਖਨੌਰੀ ਬਾਰਡਰ ਤੇ ਪਹੁੰਚ ਗਏ। ਡੱਲੇਵਾਲ ਦਾ ਬਲੱਡ ਪ੍ਰੈਸ਼ਰ ਕਾਫੀ ਘਟ ਗਿਆ। ਹਾਲਾਂਕਿ ਡਾਕਟਰਾਂ ਨੇ ਕਿਹਾ ਕਿ ਉਹਨਾਂ ਦੀ ਹਾਲਤ ਸਥਿਰ ਹੈ। ਉਧਰ ਸੁਪਰੀਮ ਕੋਰਟ ਨੇ ਵੀਰਵਾਰ ਨੂੰ ਕਿਸਾਨ ਦੇ ਅੰਦੋਲਨ ਬਾਰੇ ਪਟੀਸ਼ਨ ਉੱਪਰ ਸੁਣਵਾਈ ਕੀਤੀ। ਇਸ ਦੌਰਾਨ ਸੁਪਰੀਮ ਕੋਰਟ ਨੇ ਕਿਹਾ ਕਿ 70 ਸਾਲ ਦਾ ਵਿਅਕਤੀ 20 ਦਿਨਾਂ ਤੋਂ ਭੁੱਖ ਹੜਤਾਲ ਤੇ ਹੈ, ਕਿਹੜਾ ਡਾਕਟਰ ਕਹਿ ਰਿਹਾ ਹੈ ਕਿ ਉਹ ਠੀਕ ਹਨ? ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਸਵਾਲ ਕੀਤਾ ਹੈ ਕਿ 70 ਸਾਲ ਦਾ ਬਜ਼ੁਰਗ 24 ਦਿਨਾਂ ਤੋਂ ਭੁੱਖ ਹੜਤਾਲ ਤੇ ਹੈ, ਇਹ ਕਿਹੜੇ ਡਾਕਟਰ ਨੇ ਜੋ ਡੱਲੇਵਾਲ ਨੂੰ ਬਿਨਾਂ ਕਿਸੇ ਟੈਸਟ ਦੇ ਹੀ ਸਹੀ ਦੱਸ ਰਹੇ ਹਨ? ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਡੱਲੇਵਾਲ ਠੀਕ ਹਨ ਜਦੋਂ ਉਹਨਾਂ ਦੀ ਕੋਈ ਜਾਂਚ ਹੀ ਨਹੀਂ ਹੋਈ, ਖੂਨ ਦਾ ਟੈਸਟ ਨਹੀਂ ਹੋਇਆ, ECG ਨਹੀਂ ਕਰਵਾਈ ਗਈ, ਤਾਂ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਉਹ ਠੀਕ ਹਨ? ਦੱਸ ਦਈਏ ਕਿ ਇਸ ਤੋਂ ਪਹਿਲਾਂ 18 ਦਸੰਬਰ ਨੂੰ ਵੀ ਸੁਪਰੀਮ ਕੋਰਟ ਨੇ ਇਸ ਮਾਮਲੇ ਦੀ ਸੁਣਵਾਈ ਕੀਤੀ ਸੀ। ਅਦਾਲਤ ਨੇ ਸੂਬਾ ਸਰਕਾਰ ਨੂੰ ਹਦਾਇਤ ਦਿੱਤੀ ਸੀ ਕਿ ਡੱਲੇਵਾਲ ਬਾਰੇ ਢਿੱਲ ਨਾ ਦਿੱਤੀ ਜਾਵੇ। ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ ਹੈ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਕੇਂਦਰ ਸਰਕਾਰ ਦਾ ਫਰਜ਼ ਬਣਦਾ ਹੈ ਕਿ ਉਹ ਕਿਸਾਨਾਂ ਨਾਲ ਗੱਲਬਾਤ ਕਰੇ। ਕੋਈ ਵੀ ਮਸਲਾ ਗੱਲਬਾਤ ਨਾਲ ਹੀ ਹੱਲ ਹੁੰਦਾ ਹੈ। ਕੇਂਦਰ ਸਰਕਾਰ ਨੂੰ ਆਪਣੀ ਜਿੱਦ ਛੱਡਣੀ ਚਾਹੀਦੀ ਹੈ।
ਅਸੀਂ ਤਾਂ ਕਹਿੰਦੇ ਕਿ ਕੇਂਦਰ ਸਰਕਾਰ ਉਹਨਾਂ ਨਾਲ ਗੱਲ ਕਰੇ, ਠੀਕ ਹੈ ਨਾ? ਉਹਨਾਂ ਨੂੰ ਬੁਲਾਓ, ਉੱਥੇ ਬੁਲਾ ਕੇ ਗੱਲ ਕਰੋ, ਠੀਕ ਹੈ ਨਾ? ਸਾਰੇ ਕਿਸਾਨਾਂ ਨਾਲ ਜਿਹੜੀ ਹੈ ਗੱਲਬਾਤ ਕਰਨੀ ਚਾਹੀਦੀ ਹੈ। ਮਸਲਾ ਜਿਹੜਾ ਕੋਈ ਵੀ ਉਹ ਗੱਲਬਾਤ ਨਾਲ ਹੀ ਹੱਲ ਹੁੰਦਾ ਹੈ। ਇਸ ਤਰ੍ਹਾਂ ਜਿੱਦ ਨਾਲ ਮਸਲੇ ਹੱਲ ਨਹੀਂ ਹੁੰਦੇ।
ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੋਂ ਚਾਰਜ ਵਾਪਸ ਲੈ ਲਿਆ ਗਿਆ ਹੈ। ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਵਿੱਚ ਇਹ ਫੈਸਲਾ ਲਿਆ ਗਿਆ ਹੈ। ਜਾਣਕਾਰੀ ਮਿਲੀ ਹੈ ਕਿ ਜਾਂਚ ਪੂਰੀ ਹੋਣ ਤੱਕ ਗਿਆਨੀ ਹਰਪ੍ਰੀਤ ਸਿੰਘ ਕਿਸੇ ਵੀ ਮੀਟਿੰਗ ਵਿੱਚ ਸ਼ਾਮਲ ਨਹੀਂ ਹੋ ਸਕਣਗੇ। ਗਿਆਨੀ ਹਰਪ੍ਰੀਤ ਸਿੰਘ ਦੀ ਥਾਂ ਦਮਦਮਾ ਸਾਹਿਬ ਦੇ ਹੈੱਡ ਗ੍ਰੰਥੀ ਜਗਤਾਰ ਸਿੰਘ ਸੇਵਾ ਨਿਭਾਉਣਗੇ। ਉਸ ਸਮੇਂ ਤੱਕ ਗਿਆਨੀ ਹਰਪ੍ਰੀਤ ਸਿੰਘ ਤੋਂ ਚਾਰਜ ਵਾਪਸ ਲੈ ਲਿਆ ਗਿਆ ਹੈ। ਦੱਸ ਦਈਏ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਰਿਸ਼ਤੇਦਾਰ ਨੇ ਸ਼ਿਕਾਇਤ ਦਿੱਤੀ ਸੀ, ਜਿਸ ਨੂੰ ਲੈ ਕੇ ਕਾਰਵਾਈ ਕੀਤੀ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਉਚੇਚੀ ਇਕੱਤਰਤਾ ਗੁਰਦੁਆਰਾ ਦੇਗਸਰ ਸਾਹਿਬ ਖਟਾਣਾ ਲੁਧਿਆਣਾ ਵਿਖੇ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਵਿੱਚ ਹੋਈ। ਨਗਰ ਨਿਗਮ ਚੋਣਾਂ ਨੂੰ ਲੈ ਕੇ ਬਿਕਰਮ ਮਜੀਠੀਆ ਨੇ ਸਵਾਲ ਖੜ੍ਹੇ ਕਰਦਿਆਂ ਕਿਹਾ ਕਿ ਸਰਕਾਰ ਡੰਡਾ ਤੰਤਰ ਦੀ ਵਰਤੋਂ ਕਰ ਰਹੀ ਹੈ। ਸਰਕਾਰ ਕਿਸੇ ਵੀ ਢੰਗ ਨਾਲ ਇਹਨਾਂ ਚੋਣਾਂ ਨੂੰ ਜਿੱਤਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਪਿਛਲੇ ਸਾਲਾਂ ਦੌਰਾਨ ਕੋਈ ਵੀ ਕੰਮ ਨਹੀਂ ਕੀਤੇ। ਜੇਕਰ ਕੰਮ ਕੀਤੇ ਹੁੰਦੇ ਤਾਂ ਸਰਕਾਰ ਨੂੰ ਅਜਿਹਾ ਨਹੀਂ ਕਰਨਾ ਪੈਂਦਾ। ਉਹਨਾਂ ਨੇ ਕਿਹਾ ਕਿ ਜਿਹੜੇ ਹਾਲਾਤ ਪੰਜਾਬ ਵਿੱਚ ਬਣੇ ਹੋਏ ਹਨ, ਉਹ ਪਹਿਲਾਂ ਕਦੇ ਨਹੀਂ ਬਣੇ। ਦਿੱਲੀ ਵਿੱਚ ਬੈਠ ਕੇ ਕੋਈ ਵੀ ਪੰਜਾਬ ਨੂੰ ਨਹੀਂ ਚਲਾ ਸਕਦਾ। ਲੁਧਿਆਣਾ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਕਿਸਾਨ ਲੀਡਰਾਂ ਤੇ ਬੋਲਦਿਆਂ ਉਹਨਾਂ ਕਿਹਾ ਕਿ ਖਨੌਰੀ ਬਾਰਡਰ ਤੇ ਕਿਸਾਨਾਂ ਦਾ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਬੀਤੇ 24 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹਨ। ਜੇਕਰ ਉਹਨਾਂ ਨੂੰ ਕੁਝ ਹੁੰਦਾ ਹੈ ਤਾਂ ਇਸ ਲਈ ਪੰਜਾਬ ਅਤੇ ਕੇਂਦਰ ਸਰਕਾਰ ਜ਼ਿੰਮੇਵਾਰ ਹੋਣਗੇ।
ਮੈਂ ਚੜ੍ਹਦੀ ਕਲਾ ਦੀ ਗੱਲ ਕਰਨਾ ਚਾਹੁੰਦਾ, ਮਗਰ ਬਹੁਤ ਚਿੰਤਤ ਹਾਂ ਜੀ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ।
70 ਸਾਲ ਦੀ ਉਮਰ ਹੈ ਜੀ ਉਹਨਾਂ ਦੀ, ਕੈਂਸਰ ਤੋਂ ਪੀੜਤ ਨੇ, 24 ਦਿਨ ਹੋ ਗਏ ਜੀ ਭੁੱਖ ਹੜਤਾਲ ਤੇ। ਤੁਸੀਂ ਆਪ ਅੰਦਾਜ਼ਾ ਲਾ ਲਓ, ਤੁਸੀਂ ਸਿਹਤਮੰਦ ਹੋ, ਆਪਾਂ ਤੰਦਰੁਸਤ ਲੋਕ ਆ, ਤੇ ਜੇ 24 ਦਿਨ ਆਪਣੇ 'ਚ ਅੰਨ ਨਾ ਪਵੇ ਤੇ ਸਰੀਰ ਦੇ ਕੀ ਹਾਲਾਤ ਹੋਣਗੇ? ਸੋ ਸਰਕਾਰਾਂ ਨਹੀਂ, ਕੇਂਦਰ ਦੀ ਸਰਕਾਰ, ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ, ਉਹਨਾਂ ਦੀ ਮੌਤ ਦੇ ਜ਼ਿੰਮੇਵਾਰ ਭਾਜਪਾ ਦੀ ਸਰਕਾਰ ਹੋਊਗੀ, ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੋਊਗੀ। ਕਿਉਂਕਿ ਮੈਂ ਇਹ ਗੱਲ ਸਪਸ਼ਟ ਕਹਿਣਾ ਕਿ ਭਗਵੰਤ ਮਾਨ ਭਾਜਪਾ ਦਾ ਹੱਥ ਠੋਕਾ, ਔਰ ਇਹ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਜੋ ਦਿੱਲੀ ਕਾਰਵਾਈ ਹੁੰਦੀ ਹੈ ਸ਼ਰਾਬ ਘੁਟਾਲੇ ਤੇ, ਮਗਰ ਭਗਵੰਤ ਮਾਨ ਤੇ ਨਹੀਂ ਹੁੰਦੀ। ਔਰ ਇੱਕ ਇਨਸੀਡੈਂਟ ਨਹੀਂ, ਅਨੇਕਾਂ ਇਨਸੀਡੈਂਟ ਇਹ ਤੋਂ ਕਲੀਅਰ ਆਉਂਦੇ ਕਿ ਭਾਜਪਾ ਦੀ ਕੋਈ ਨਾ ਕੋਈ ਰੋਮਾਂਸ, ਕੋਈ ਨਾ ਕੋਈ ਅੱਖ ਮਟੱਕਾ ਭਗਵੰਤ ਮਾਨ ਨਾਲ ਚੱਲਦਾ, ਇਸ ਲਈ ਇਹ ਥੋੜਾ ਰਲ ਕੇ ਖੇਡਦੇ ਇਹ ਇੱਕ ਨੇ। ਇਹਦੇ ਲਈ ਡੱਲੇਵਾਲ ਸਾਹਿਬ ਨੂੰ ਕੁਛ ਹੋਇਆ, ਉਹਦੇ ਲਈ ਜ਼ਿੰਮੇਵਾਰ ਸਿੱਧੇ ਤੇ ਸਿੱਧੇ ਸੂਬਾ ਤੇ ਦਿੱਲੀ ਦੀ ਸਰਕਾਰ ਹੋਊਗੀ, ਔਰ ਕਿਸਾਨਾਂ ਦੀਆਂ ਹੱਕੀ ਮੰਗਾਂ ਮੰਗੀਆਂ ਜਾਣੀ ਚਾਹੀਦੀਆਂ। Thank you.
ਮੁੱਖ ਮੰਤਰੀ ਭਗਵੰਤ ਮਾਨ ਨੇ ਨਗਰ ਨਿਗਮ ਚੋਣਾਂ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ। ਉਹਨਾਂ ਇੱਥੇ ਪਾਰਟੀ ਆਗੂਆਂ ਤੇ ਵਰਕਰਾਂ ਨਾਲ ਇੱਕ ਵੱਡਾ ਰੋਡ ਸ਼ੋਅ ਕੀਤਾ ਅਤੇ ਲੋਕਾਂ ਨੂੰ ਆਪ ਦੇ ਉਮੀਦਵਾਰ ਨੂੰ ਜਿਤਾਉਣ ਲਈ ਸਮਰਥਨ ਦੇਣ ਦੀ ਅਪੀਲ ਕੀਤੀ। ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਕੱਲ੍ਹ ਸਵੇਰੇ ਲੁਧਿਆਣਾ ਤੇ ਸ਼ਾਮ ਸਮੇਂ ਪਟਿਆਲਾ ਪਹੁੰਚੇ ਅਤੇ ਨਗਰ ਨਿਗਮ ਚੋਣਾਂ ਨੂੰ ਲੈ ਕੇ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਵਿੱਚ ਰੋਡ ਸ਼ੋਅ ਕੀਤਾ।
ਔਰ ਜਿਸ ਕਿਸਮ ਦਾ ਲੋਕਾਂ ਦਾ ਦੁਕਾਨਾਂ ਚੋਂ ਨਿਕਲ ਕੇ, ਇੱਕ ਵਰਕਿੰਗ ਡੇ ਹੋਣ ਦੇ ਨਾਲ ਨਾਲ ਮਕਾਨਾਂ ਚੋਂ ਨਿਕਲ ਕੇ ਜਿਸ ਕਿਸਮ ਦਾ ਲੋਕਾਂ ਦਾ ਪਿਆਰ ਮਿਲ ਰਿਹਾ, ਮੈਂ ਇਸ ਤਰ੍ਹਾਂ ਦਾ ਪਿਆਰ ਪਹਿਲਾਂ 2022 ਚ ਵੀ ਦੇਖ ਚੁੱਕਿਆ ਕਿ ਲੋਕ ਜਿਹੜੇ ਨੇ ਉਹ ਲੋਕਲ ਗਵਰਨਮੈਂਟ ਜਿਹੜੀਆਂ ਚੋਣਾਂ ਨੇ, ਸਥਾਨਕ ਚੋਣਾਂ ਨੇ, ਉਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਲੁਧਿਆਣੇ 'ਚ ਸਰਕਾਰ ਯਾਨੀ ਕਿ ਲੋਕਲ ਗਵਰਨਮੈਂਟ ਜਿਹੜੀ ਆਮ ਆਦਮੀ ਪਾਰਟੀ ਦੀ ਬਣ ਜੂਗੀ ਤਾਂ ਸ਼ਹਿਰ ਦਾ ਕਾਇਆ ਪਲਟ ਹੋ ਜੂਗਾ। ਔਰ ਅਸੀਂ ਪੰਜ ਦੀਆਂ ਪੰਜੇ ਨਗਰ ਨਿਗਮ ਜਿੱਤ ਰਹੇ ਹਾਂ ਔਰ ਅਸੀਂ ਲੋਕਾਂ ਦੇ ਕੰਮ ਕਰਨੇ ਆ। ਅਸੀਂ ਕੋਈ ਧਰਮ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਸੀਵਰੇਜ ਦੀ ਪ੍ਰੋਬਲਮ ਸਾਰੇ ਸ਼ਹਿਰਾਂ 'ਚ, ਪੀਣ ਵਾਲੇ ਪਾਣੀ ਦੀ ਪ੍ਰੋਬਲਮ, ਕੂੜੇ ਦੀ ਪ੍ਰੋਬਲਮ, ਪਾਰਕਾਂ ਦੀ ਪ੍ਰੋਬਲਮ, ਇਹਨਾਂ ਧਿਆਨ ਹੀ ਨਹੀਂ ਦਿੱਤਾ। ਸੋ ਅਸੀਂ ਜਿਹੜਾ ਐਨਓਸੀ ਵਾਲਾ ਵੀ ਜਿਹੜਾ ਅਸੀਂ ਐਕਟ ਜਿਹੜਾ ਲੈ ਕੇ ਆਏ ਆ, ਉਹਦੇ ਨਾਲ ਵੀ ਲੋਕਾਂ ਨੂੰ ਫਾਇਦਾ ਹੋ ਰਿਹਾ ਤੇ ਸ਼ਹਿਰਾਂ ਦੀ ਸਫਾਈ, ਖਾਸ ਤੌਰ ਤੇ ਲੁਧਿਆਣੇ ਵਰਗਾ ਜਿਹੜਾ ਸ਼ਹਿਰ, ਜਿਹਨੂੰ ਮਾਨਚੈਸਟਰ ਕਿਹਾ ਜਾਂਦਾ, ਜਿੱਥੇ ਅਸੀਂ ਖਾਸ ਤੌਰ ਤੇ
ਕਿਸਾਨਾਂ ਨੂੰ ਕਿਵੇਂ ਦੇਖਦੇ ਹੋ? ਕਿਸਾਨ ਲਗਾਤਾਰ
ਅਸੀਂ ਤਾਂ ਦੇਖੋ, ਅਸੀਂ ਤਾਂ ਕਹਿੰਦੇ ਕਿ ਕੇਂਦਰ ਸਰਕਾਰ ਉਹਨਾਂ ਨਾਲ ਗੱਲ ਕਰੇ, ਠੀਕ ਹੈ ਨਾ? ਉਹਨਾਂ ਨੂੰ ਬੁਲਾਓ ਉੱਥੇ, ਬੁਲਾ ਕੇ ਗੱਲ ਕਰੋ, ਠੀਕ ਹੈ ਨਾ? ਸਾਰੇ ਕਿਸਾਨਾਂ ਨਾਲ ਜਿਹੜੀ ਹੈ ਗੱਲਬਾਤ ਕਰਨੀ ਚਾਹੀਦੀ ਹੈ। ਮਸਲਾ ਜਿਹੜਾ ਕੋਈ ਵੀ ਉਹ ਗੱਲਬਾਤ ਨਾਲ ਹੀ ਹੱਲ ਹੁੰਦਾ ਹੈ। ਇਸ ਤਰ੍ਹਾਂ ਜਿੱਦ ਨਾਲ ਮਸਲੇ ਹੱਲ ਨਹੀਂ ਹੁੰਦੇ।
ਮਾਨ ਸਾਹਿਬ, ਰਵਨੀਤ ਬਿੱਟੂ ਕਹਿੰਦੇ ਨੇ ਕਿ ਸੈਂਟਰ ਤੋਂ ਫੰਡ ਲਿਆ ਕੇ ਪੰਜਾਬ ਦੇ ਸ਼ਹਿਰਾਂ ਦਾ ਵਿਕਾਸ ਕਰਾਵਾਂਗੇ ਜੇ ਪੰਜਾਬ ਦੇ ਵਿੱਚ ਬੀਜੇਪੀ ਦੇ ਮੇਅਰ ਬਣੇ।
ਲਿਆਓ ਜੀ, ਉਨਕੋ ਲਿਆਓ, ਲਿਆਓ, ਸਾਨੂੰ ਕੋਈ ਪ੍ਰੋਬਲਮ ਨਹੀਂ। ਲਿਆਓ।
ਸੀਐਮ ਸਾਹਿਬ, ਇੱਥੇ ਸਫਾਇਆ ਆਊਗਾ 95 ਵਾਰਡਾਂ ਦੇ ਵਿੱਚ, 95 ਦੀਆਂ 95 ਸੀਟਾਂ ਤੇ ਜਿਹੜਾ ਲੱਗਦਾ ਹੈਗਾ।
ਬੜੇ
ਦੇਖੋ, ਮੈਂ ਕੋਈ ਏਦਾਂ ਨਹੀਂ ਕਹਿੰਦਾ ਕਿ ਇੰਨੀਆਂ ਜਿੱਤਾਂਗੇ, ਪਰ ਮੈਨੂੰ ਇੰਨਾ ਜੋ ਲੋਕਾਂ ਦੇ ਜੋਸ਼ ਤੋਂ ਲੱਗਦਾ ਕਿ ਲੁਧਿਆਣੇ ਦੇ ਵਿੱਚ ਜਿਹੜੀਆਂ ਮੈਕਸਿਮਮ ਸੀਟਾਂ ਜਿਹੜੀਆਂ ਨੇ ਉਹ ਝਾੜੂ, ਚੋਣ ਨਿਸ਼ਾਨ ਵਾਲਾ ਝਾੜੂ ਵੀ ਫਿਰੂਗਾ, ਬਾਅਦ ਦੇ ਵਿੱਚ ਅਸਲੀ ਝਾੜੂ ਵੀ ਫੇਰਾਂਗੇ, ਸਫਾਈ ਕਰਾਂਗੇ ਸ਼ਹਿਰ ਦੀ।
ਪੰਜ ਮੇਅਰ ਬਣ ਰਹੇ ਨੇ।
ਮਾਨ ਸਾਹਿਬ, ਬੜੇ ਮੁੱਖ ਮੰਤਰੀ ਪੰਜਾਬ ਦੇ ਵਿੱਚ ਬਣੇ ਨੇ, ਪਰ ਤੁਸੀਂ ਇੱਕ ਨਵੀਂ ਪਿਰਤ ਪਾਈ ਆ ਲੋਕਾਂ ਦੇ ਵਿੱਚ ਆਉਣ ਦੀ। ਕੀ ਕਹਿ ਸਕਦੇ ਆ ਕਿ ਹੁਣ ਪੰਜਾਬ ਵਿੱਚ ਵੱਖਰੇ ਰਸਤੇ ਤੇ ਆ ਔਰ ਨੌਜਵਾਨ ਤੇ ਪੰਜਾਬ ਦੇ ਲੋਕ ਸਹੀ ਮਾਇਨੇ 'ਚ ਅੱਗੇ ਆ ਰਹੇ ਨੇ?
ਲੋਕ ਦੇਖੋ, ਮੁੱਖ ਮੰਤਰੀ ਕਿਹਨੇ ਬਣਾਇਆ? ਲੋਕਾਂ ਨੇ। ਮੈਨੂੰ ਕਈ ਵਾਰੀ ਕਹਿੰਦੇ ਪ੍ਰੋਟੋਕਾਲ ਅਫਸਰ ਕਿ ਆਹ ਗਲੀ 'ਚ ਨਹੀਂ ਜਾ ਸਕਦੇ ਜੀ ਇੱਥੇ। ਮੈਂ ਕਿਹਾ ਵੀ ਜੋ ਗਲੀਆਂ 'ਚੋਂ ਨਿਕਲੇ, ਜਦੋਂ ਜਿਹੜੇ ਮਹਿਲਾਂ 'ਚੋਂ ਨਿਕਲੇ ਉਹ ਮਹਿਲਾਂ 'ਚ ਬਿਠਾਤੇ ਲੋਕਾਂ ਨੇ, ਜਿਹੜੇ ਗਲੀਆਂ 'ਚੋਂ ਨਿਕਲੇ ਉਹ ਗਲੀਆਂ 'ਚ ਫਿਰਦੇ ਆ। ਮੈਨੂੰ ਤਾਂ ਲੋਕਾਂ 'ਚ ਆ ਕੇ ਖੁਸ਼ੀ ਹੁੰਦੀ ਹੈ, ਸਗੋਂ ਮੈਂ 2 ਦਿਨ ਘਰੇ ਰਹਿ ਲਾਂ, ਮੈਨੂੰ ਐਂ ਲੱਗਣ ਲੱਗ ਜਾਂਦਾ ਮੈਂ ਧਰਤੀ ਤੇ ਭਾਰ ਆ, ਠੀਕ ਹੈ ਨਾ? ਸੋ ਇੱਥੇ ਇਹਨਾਂ ਲੋਕਾਂ ਨੂੰ ਮਿਲ ਕੇ, ਇਹਨਾਂ ਲੋਕਾਂ ਨੇ ਸਾਨੂੰ ਬਣਾਇਆ, ਠੀਕ ਹੈ ਨਾ? ਸੋ ਇਹਨਾਂ 'ਚ ਹੀ ਰਵਾਂਗੇ ਔਰ ਕਿਸੇ ਇੱਕ ਦੇ ਵੀ ਕੰਮ ਆ ਜਾਈਏ ਜਾਂ ਕਿਸੇ ਦਾ ਕੰਮ ਹੋ ਜੇ ਮਿਲ ਕੇ, ਕਿ ਕੋਈ ਇਹੋ ਜਿਹੀ ਫਾਈਲ ਆ ਜੇ, ਸਾਈਨ ਕਰਕੇ ਚਾਰ ਘਰਾਂ ਦੇ ਚੁੱਲ੍ਹੇ ਜਿਹੜੇ ਨੇ ਉਹ 'ਚ ਅੱਗ ਮੱਚਣ ਲੱਗ ਜੇ, ਇਹ ਤੋਂ ਵੱਡਾ ਪੁੰਨ ਕੋਈ ਨਹੀਂ।
ਲੁਧਿਆਣਾ ਦੇ ਬੁੱਢੇ ਨਾਲੇ ਦਾ।
ਤੇ ਪੰਜੇ ਮੇਅਰ ਬਣਨ ਜਾ ਰਹੇ ਨੇ, ਜਿਹੜੇ ਪੰਜ ਨਗਰ ਨੇ।
ਪੰਜ ਦੇ ਪੰਜੇ ਅਸੀਂ ਲੁਧਿਆਣਾ, ਪਟਿਆਲਾ, ਜਲੰਧਰ, ਫਗਵਾੜਾ ਤੇ ਨਾਲ ਅੰਮ੍ਰਿਤਸਰ, ਤੇ ਬਾਕੀ ਜਿਹੜੇ ਐਮਸੀ ਵੀ ਨੇ ਉਹ ਤਾਂ ਅਨਪੋਜ਼ਡ ਕਾਫੀ ਜਗ੍ਹਾ ਤੇ ਚੁਣੇ ਗਏ ਨੇ। ਤੋ ਸਰਪੰਚੀ ਦੇ ਵਿੱਚ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਨੌਜਵਾਨ ਮੁੰਡੇ ਕੁੜੀਆਂ ਸਰਪੰਚ ਚੁਣੇ ਗਏ ਨੇ। ਅਸਲ 'ਚ ਹੁਣ ਆਹ ਕੰਮ ਕਰਨ ਦਾ ਨਜ਼ਾਰਾ ਆਊਗਾ ਜਦੋਂ ਪੰਚਾਇਤਾਂ ਮਤੇ ਪਾਉਣਗੀਆਂ, ਕਾਰਪੋਰੇਸ਼ਨਾਂ ਮਤੇ ਪਾਉਣਗੀਆਂ ਵਿਕਾਸ ਦੇ। ਪਹਿਲਾਂ ਤਾਂ ਆਪਸ ਦੇ ਵਿੱਚ ਇਹੀ ਇਸੇ ਗੱਲ ਤੇ ਹੀ ਲੱਗੇ ਰਹਿੰਦੇ ਸੀ, ਕਿਤੇ ਚੜ੍ਹਾਈ ਨਾ ਹੋ ਜੇ ਫਲਾਨੀ ਪਾਰਟੀ ਦੀ, ਅਸੀਂ ਨਹੀਂ ਮਤਾ ਪਾਉਂਦੇ। ਸੋ ਇੰਨੇ ਕਰੋੜਾਂ ਦਾ ਬਜਟ ਪਿਆ ਹੈ, ਲੋਕ ਟੈਕਸ ਦਿੰਦੇ ਨੇ ਸ਼ਹਿਰ ਦੇ ਲੋਕ, ਤੇ ਫਿਰ ਉਹ ਲੋਕਾਂ ਤੇ ਲੱਗਦਾ ਕਿਉਂ ਨਹੀਂ?